ਲਓ ਜੀ, ਅੱਜ ਫਿਰ ਮੈਂ ਆਪ ਜੀ ਦੇ ਪੇਸ਼ ਹੋ ਰਿਹਾ ਉੱਠ ਜਾਗ ਰਾਜਿਆ। ਇਹ ਨਸ਼ਾ ਸਭ ਉਜਾੜ ਦਿੰਦਾ, ਨਾ ਤਖ਼ਤ ਰਹਿੰਦਾ, ਨਾ ਤਾਜ ਰਹਿੰਦਾ। ਜਿਹੜਾ ਫੁੱਲ ਖਿੜਦਾ, ਆਖਰ ਸੁੱਕ ਜਾਂਦਾ, ਕਦੇ ਸਦਾ ਨਹੀਂ ਰਾਜ ਰਹਿੰਦਾ। ਉੱਠ ਜਾਗ ਰਾਜਿਆ, ਜਿਹੜਾ ਲੋਕਾਂ ਦਾ ਭਲਾ ਕਰਦੇ, ਸਦਾ ਉਹ ਤਖ਼ਤ ਤੇ ਤਾਜ ਰਹਿੰਦਾ। ਕੀ ਲੋਟੂ ਨੇ ਕਰਦੇ ਇਲਾਜ ਰਹਿੰਦੇ, ਨਾ ਸਦਾ ਮਾਂ ਰਹਿੰਦੀ, ਨਾ ਬਾਪ ਰਹਿੰਦਾ। ਜਿਹੜੇ ਧਰਤੀ ਨੂੰ ਅੱਗ ਲਾਉਂਦੇ ਨੇ, ਉਸ ਧਰਤੀ ਤੇ ਨਾ ਵਸਿਆ ਸਦਾ ਜਹਾਨ ਰਹਿੰਦਾ। ਉੱਠ ਜਾਗ ਰਾਜਿਆ, ਉੱਠ ਜਾਗ ਰਾਜਿਆ, ਜਿਹੜੇ ਲੋਕਾਂ ਦਾ ਭਲਾ ਕਰਦੇ, ਉਹ ਤਖ਼ਤ ਤੇ ਤਾਜ ਰਹਿੰਦਾ। ਵੋਟਾਂ ਮੰਗਣ ਦੀ ਕਦੇ ਨਾ ਲੋੜ ਰਹਿੰਦੀ, ਵੋਟਾਂ ਮੰਗਣ ਦੀ ਕਦੇ ਨਾ ਲੋੜ ਰਹਿੰਦੀ, ਕੰਮ ਦੇਖ ਕੇ ਵੋਟਾਂ ਜਨਤਾ ਆਪ ਪਾਉਂਦੀ। ਸਦਾ ਲੋਕਤੰਤਰ ਉੱਥੇ ਬਹਾਲ ਰਹਿੰਦਾ। ਉੱਠ ਜਾਗ ਰਾਜਿਆ, ਜਿਹੜਾ ਲੋਕਾਂ ਦਾ ਭਲਾ ਕਰਦੇ, ਸਦਾ ਉਹ ਤਖ਼ਤ ਤੇ ਤਾਜ ਰਹਿੰਦਾ। ਸਾਰੀਆਂ ਪਾਰਟੀਆਂ ਨੂੰ ਸੋਚ ਹੁੰਦੀ, ਕਦੇ ਸਾਡਾ ਰਾਜ ਨਾ ਖੁੱਸ ਜਾਵੇ। ਮੁੱਦੇ ਰਹਿਣ ਸਦਾ ਜਿਉਂਦੇ, ਮੁੱਦਾ ਕਿਤੇ ਨਾ ਮੁੱਕ ਜਾਵੇ। ਇਹ ਸੋਚ ਤੇ ਸਦਾ ਨੇਤਾ ਜੀ ਦਾ ਵਿਚਾਰ ਰਹਿੰਦਾ। ਉੱਠ ਜਾਗ ਰਾਜਿਆ, ਜਿਹੜਾ ਲੋਕਾਂ ਦਾ ਭਲਾ ਕਰਦੇ, ਸਦਾ ਉਹ ਤਖ਼ਤ ਤੇ ਤਾਜ ਰਹਿੰਦਾ। ਪਾਗਲਾਂ ਕਦੇ ਸੱਚ ਦੀ ਆਖੀਂ, ਰੱਬ ਉਸ ਤੇ ਸਦਾ ਮਿਹਰਬਾਨ ਰਹਿੰਦਾ। ਜਿਹੜਾ ਕਰੇ ਗੱਲ ਸੱਚੇ ਸੁੱਚੇ ਬੰਦਿਆਂ ਦੀ, ਸਦਾ ਕਾਇਮ ਉਸ ਦਾ ਈਮਾਨ ਰਹਿੰਦਾ। ਜਿਹੜਾ ਗੱਲ ਕਰੇ ਸੱਚੇ ਸੁੱਚੇ ਬੰਦਿਆਂ ਦੀ, ਸਦਾ ਕਾਇਮ ਉਸ ਦਾ ਈਮਾਨ ਰਹਿੰਦਾ। ਉੱਠ ਜਾਗ ਰਾਜਿਆ ਵੇ, ਉੱਠ ਜਾਗ ਰਾਜਿਆ, ਜਿਹੜਾ ਲੋਕਾਂ ਦਾ ਭਲਾ ਕਰਦੇ, ਸਦਾ ਉਹ ਤਖ਼ਤ ਤੇ ਤਾਜ ਰਹਿੰਦਾ। ਇਸ ਕਰਕੇ ਵੋਟਾਂ ਤੇ ਅੱਜ ਬੜੀਆਂ ਜ਼ੋਰ ਸ਼ੋਰ ਨਾਲ ਪੈ ਰਹੀਆਂ ਨੇ, ਪੈਣੀਆਂ ਵੀ ਚਾਹੀਦੀਆਂ ਨੇ। ਤੇ ਅੱਜ ਵੋਟਾਂ ਸੋਚ ਸਮਝ ਕੇ ਪਾਉਣੀਆਂ। ਜਿਹਨੂੰ ਵੀ ਤੁਸੀਂ ਪਸੰਦ ਕਰਦੇ ਹੋ, ਜਿਸ ਵੀ ਨੇਤਾ ਨੂੰ ਪਸੰਦ ਕਰਦੇ ਹੋ, ਉਸ ਨੇਤਾ ਨੂੰ ਪਾਓ ਵੋਟਾਂ। ਤੇ ਜੇਕਰ ਤੁਹਾਨੂੰ ਲੱਗਦਾ ਕਿ ਸਭ ਨੇ ਸਾਨੂੰ ਲੁੱਟ ਖਸੁੱਟ ਈ ਪੱਲੇ ਪਾਈ ਆ, ਕੋਈ ਕੰਮ ਨਹੀਂ ਹੋਏ, ਤੇ ਅੱਜ ਫਿਰ ਮੇਰਾ ਵੀਰ, ਮੇਰੇ ਭਰਾ, ਭੈਣਾਂ, ਸਭ ਬਜ਼ੁਰਗ, ਤੇ ਅੱਜ ਨੋਟਾ ਦੇ ਬਟਨ ਨੂੰ ਦੱਬ ਦਿਓ। ਵੋਟਾਂ ਵਾਲੀ ਮਸ਼ੀਨ ਤੇ ਸਾਰਿਆਂ ਤੋਂ ਥੱਲੇ ਜਿਹੜਾ ਬਟਨ ਹੁੰਦਾ, ਉਹ ਨੋਟਾ ਦਾ ਹੁੰਦਾ। ਉਹ ਨੋਟਾ ਦੇ ਬਟਨ ਨੂੰ ਦੱਬਣ ਦੇ ਨਾਲ ਸਾਡੀ ਵੋਟ ਵੀ ਪੈ ਜਾਂਦੀ ਹੈ, ਉਹਦੀ ਗਿਣਤੀ ਵੀ ਹੋ ਜਾਂਦੀ ਆ। ਇਹਦਾ ਮਤਲਬ ਇਹ ਹੁੰਦਾ ਕਿ ਸਾਨੂੰ ਕਿਸੇ ਵੀ ਪਾਰਟੀ ਦਾ ਕੋਈ ਉਮੀਦਵਾਰ ਪਸੰਦ ਨਹੀਂ ਆ। ਜਦੋਂ ਨੋਟਾ ਦੀ ਜਿੱਤ ਹੋ ਗਈ, ਸਾਡੇ ਜਿਹੜੇ ਆਪਣੇ ਆਪ ਹੀ ਸਾਰੇ ਕੰਮ ਹੋ ਜਾਣਗੇ, ਲੁੱਟ ਖਸੁੱਟ ਤੋਂ ਲੋਕੀ ਬਚ ਜਾਣਗੇ, ਇਹ ਨਸ਼ਾ ਬੰਦ ਹੋ ਜਾਊਗਾ, ਲੋਕਾਂ ਦੀਆਂ ਜ਼ਿੰਦਗੀਆਂ ਬਚ ਜਾਣਗੀਆਂ, ਪੈਨਸ਼ਨਾਂ ਜੇ ਬਜ਼ੁਰਗਾਂ ਨੂੰ ਮਿਲ ਜਾਂਦੀਆਂ ਟਾਈਮ ਸਿਰ, ਉਹਨਾਂ ਦੀ ਜ਼ਿੰਦਗੀ ਖੁਸ਼ਹਾਲ ਹੋ ਜਾਊਗੀ, ਇਲਾਜ ਮਿਲ ਜਾਂਦਾ, ਸਾਡਾ ਸਾਰਾ ਪੰਜਾਬ ਖੁਸ਼ਹਾਲ ਹੋ ਜਾਏਗਾ।
ਬੱਚੇ ਪੜ੍ਹ ਲਿਖ ਜਾਣਗੇ। ਇਸ ਕਰਕੇ ਨੋਟਾ ਦੇ ਬਟਨ ਨੂੰ ਦੱਬਣਾ ਬਹੁਤ ਜ਼ਰੂਰੀ ਆ। ਇਹ ਸਾਡੀ ਸਾਰਿਆਂ ਤੋਂ ਵੱਡੀ ਜ਼ਿੰਮੇਵਾਰੀ ਬਣਦੀ ਆ, ਪਹਿਲਾਂ ਵੋਟ ਪਾਉਣ ਜਾਈਏ। ਮੈਂ ਨਹੀਂ ਕਹਿੰਦਾ ਕਿ ਤੁਸੀਂ ਇਹਨੂੰ ਵੋਟ ਨਹੀਂ ਪਾਉਣੀ, ਉਹਨੂੰ ਨਹੀਂ ਪਾਉਣੀ, ਜਿਹਨੂੰ ਵੀ ਤੁਹਾਡਾ ਦਿਲ ਕਰਦਾ ਵੋਟ ਜ਼ਰੂਰ ਪਾਉਣ ਜਾਓ। ਜੇ ਤੁਹਾਨੂੰ ਕੋਈ ਵੀ ਉਮੀਦਵਾਰ ਜਾਂ ਪਾਰਟੀ ਲੱਗਦਾ ਕਿ ਇਹ ਹਮੇਸ਼ਾ ਲਾਰੇ ਲਾਉਂਦੀ ਰਹੀ ਆ, ਤੇ ਅੱਜ ਮੇਰਾ ਭਰਾ, ਸਾਰੇ ਭੈਣਾਂ, ਬਜ਼ੁਰਗ, ਜਿਨ੍ਹਾਂ ਦੀ ਵੀ ਵੋਟ ਬਣੀ ਆ, ਮੇਰੇ ਨੌਜਵਾਨ ਸਾਥੀ, ਅੱਜ ਨੋਟਾ ਦੇ ਬਟਨ ਨੂੰ ਦੱਬ ਕੇ ਇੱਕ ਵਾਰੀ ਇਹਨਾਂ ਨੇਤਾ ਲੋਕਾਂ ਦੀਆਂ ਅੱਖਾਂ ਖੋਲ੍ਹ ਦਿਓ। ਮੇਰੇ ਚੈਨਲ ਨੂੰ ਸਬਸਕ੍ਰਾਈਬ ਤੇ ਲਾਈਕ ਕਰਨਾ ਨਾ ਭੁੱਲਿਓ, ਕਿਉਂਕਿ ਮੇਰੀ ਵੀ ਇਹ ਕੋਸ਼ਿਸ਼ ਰਹਿੰਦੀ ਆ ਕਿ ਮੈਂ ਚੰਗੀਆਂ ਚੰਗੀਆਂ ਗੱਲਾਂ ਲਿਖ ਕੇ ਪਾਵਾਂ, ਤੇ ਜੇ ਚੰਗਾ ਲੱਗੇ ਤੇ ਸਬਸਕ੍ਰਾਈਬ ਤੇ ਲਾਈਕ ਕਰ ਦੇਣਾ, ਤੇ ਆਪਣੇ WhatsApp ਗਰੁੱਪਾਂ 'ਤੇ ਵੀ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਤੇ ਘਰਾਂ 'ਚ ਜਿਹੜੇ ਮੇਰੇ ਵੀਰ ਭੈਣ ਬੈਠੇ ਨੇ ਉਹਨਾਂ ਨੂੰ ਵੀ ਕਹੋ ਜੇ ਵੋਟ ਪਾਉਣੀ ਆ, ਜੇ ਘਰ ਬਹਿ ਕੇ ਆਪਾਂ ਵੋਟ ਨਹੀਂ ਵੀ ਪਾਉਣੀ ਤੇ ਫਿਰ ਜਾ ਕੇ ਨੋਟਾ ਨੂੰ ਪਾਓ। ਨੋਟਾ ਵੋਟਾਂ ਪਾਉਣ ਵਾਲੀ ਮਸ਼ੀਨ ਤੋਂ ਸਾਰਿਆਂ ਤੋਂ ਥੱਲੇ ਵਾਲਾ ਬਟਨ ਨੋਟਾ, ਨੋਟਾ, ਨੋਟਾ।